ਦੋਸਤੋ ਨਮਸਕਾਰ, ਮੈਂ ਮੁਕੇਸ਼। ਅੱਜ ਮੈਂ ਲੈ ਕੇ ਆਇਆ ਇੱਕ ਐਸੀ ਵੀਡੀਓ ਜਿਸ ਦੀ ਮੈਨੂੰ ਕਾਫੀ ਦਿਨਾਂ ਤੋਂ ਫੋਨ ਆ ਰਹੇ ਸੀ ਔਰ ਉਸ ਵੀਡੀਓ ਦੇ ਬਾਰੇ ਜਾਣਕਾਰੀ ਹੈ, ਉਹ ਹੈ ਪਾਈਲਸ, ਭਾਵ ਬਵਾਸੀਰ। ਇੱਕ ਹੈਰਾਨੀ ਦਾ ਸਰਵੇ ਹੋਇਆ ਜਿਸ ਵਿੱਚ ਪਤਾ ਲੱਗਿਆ ਕਿ ਇੱਕ ਪੁਆਇੰਟ ਤਿੰਨ ਕਰੋੜ peoples are suffering from the pilesdisease, hemorrhoids ਜਿਹਨੂੰ ਕਹਿ ਦਿੰਦੇ ਹਾਂ। ਬਵਾਸੀਰ ਦੋਸਤੋ ਇਹ ਕਿਉਂ ਵੱਧ ਰਹੀ ਹੈ, ਕਿਸ ਤਰ੍ਹਾਂ ਵੱਧ ਰਹੀ ਹੈ, ਉਹਦਾ ਇੱਕ ਕਾਰਨ ਜਿਹੜਾ ਹੈ, ਬੇਸਿਕ ਕਾਰਨ ਤਾਂ ਕਨਸਟੀਪੇਸ਼ਨ ਹੈ, ਭਾਵ ਕਬਜ਼। ਲੇਕਿਨ ਇਹ ਇਸ ਤਰ੍ਹਾਂ ਦੀ ਬਿਮਾਰੀ ਹੈ ਜਿਸ ਦੇ ਬਾਰੇ ਵਿੱਚ ਮਰੀਜ਼ ਡਾਕਟਰ ਕੋਲ ਜਾਣ ਤੋਂ ਸੰਗਦਾ ਹੈ ਔਰ ਦੱਸਦਾ ਨਹੀਂ। ਅਗਰ ਉਹ ਦੱਸੇਗਾ ਨਹੀਂ ਤਾਂ ਉਸ ਦਾ ਬਿਮਾਰੀ ਦਾ ਹੱਲ ਕਿੱਦਾਂ ਹੋਏਗਾ? ਤਾਂ ਇਸ ਲਈ ਦੋਸਤੋ ਪਾਈਲਸ ਜਿਹੜੀ ਹੈਗੀ ਹੈ ਬਿਮਾਰੀ, ਉਸ ਤੋਂ ਆਪਾਂ ਨੂੰ ਸ਼ਰਮਾਣ ਜਾਂ ਸੰਗਣ ਦੀ ਲੋੜ ਨਹੀਂ ਹੈ। ਇਸ ਦਾ ਉਪਚਾਰ ਜਾਂ ਹੋਮ ਰੈਮਡੀਜ਼ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗਾ, ਜਿਸ ਨਾਲ ਆਪਾਂ ਇਸ ਨਾਮੁਰਾਦ ਬਿਮਾਰੀ ਤੋਂ ਬਚ ਸਕਦੇ ਹਾਂ। ਔਰ ਇਹ ਜ਼ਰੂਰੀ ਨਹੀਂ ਹੁੰਦਾ ਕਿ ਹਰ ਕੇਸ ਦੇ ਵਿੱਚ ਸਰਜਰੀ ਹੀ ਹੋਵੇ, ਸਰਜਰੀ ਤੋਂ ਬਿਨਾਂ ਵੀ ਉਪਚਾਰ ਕੀਤਾ ਜਾ ਸਕਦਾ ਹੈ। ਉਹ ਉਪਚਾਰ ਵਾਸਤੇ ਅੱਜ ਆਪਾਂ ਗੱਲ ਕਰਾਂਗੇ। ਕੁਝ ਮੈਂ neurotherapy ਦਾ ਪੁਆਇੰਟ ਦੱਸਾਂਗਾ, ਬਵਾਸੀਰ ਦੇ ਲਈ ਆਯੁਰਵੈਦਿਕ ਸਪਲੀਮੈਂਟ ਵੀ ਤੁਹਾਨੂੰ ਦੱਸਾਂਗੇ, ਲੇਕਿਨ ਸਭ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਹੈ ਉਹ ਹੈਮੋਰਾਇਡਸ ਜਾਂ ਬਵਾਸੀਰ ਹੈ। ਆਂਦੀ ਕਿਉਂ ਹੈ? ਉਹ ਆਂਦੀ ਹੈ ਸਾਨੂੰ ਕਨਸਟੀਪੇਸ਼ਨ, ਕਬਜੀ ਦੇ ਨਾਲ। ਕਬਜੀ ਨੂੰ ਠੀਕ ਰੱਖਣ ਲਈ ਦੋਸਤੋ ਪਾਣੀ ਬਹੁਤ ਜ਼ਿਆਦਾ ਮਾਤਰਾ 'ਚ ਪੀਣਾ ਚਾਹੀਦਾ ਹੈ। ਸੈਲਡਸ ਔਰ ਫਰੂਟਸ ਦੀ ਬਹੁਤ ਜ਼ਿਆਦਾ ਮਾਤਰਾ ਲਵਾਂਗੇ ਤਾਂ ਹੀ ਅਸੀਂ ਇਸ ਤਰ੍ਹਾਂ ਦੀ ਬਿਮਾਰੀ ਤੋਂ ਬਚ ਸਕਦੇ ਹਾਂ, ਬਵਾਸੀਰ ਵਰਗੀ ਨਾਮੁਰਾਦ ਬਿਮਾਰੀ ਤੋਂ। ਦੋਸਤੋ ਇੰਨਾ ਜ਼ਿਆਦਾ ਤੰਗ ਕਰਦੀ ਵੀ ਆਪਾਂ ਨੂੰ ਬੈਠਣ 'ਚ ਵੀ ਦਿੱਕਤ ਆਉਂਦੀ ਹੈ, ਜਦੋਂ ਬੈਠਦੇ ਹਾਂ ਤਾਂ ਨੀਚੇ ਜਲਨ ਹੁੰਦੀ ਹੈ। ਇਹ ਦੋਸਤੋ ਦੋ ਪ੍ਰਕਾਰ ਦੀ ਹੁੰਦੀ ਹੈ, ਇੱਕ ਅੰਦਰਲੇ ਪਾਸੇ ਇਹਦੇ ਮੱਸੇ ਹੋ ਜਾਂਦੇ ਹਨ ਜਿਹਨੂੰ ਇੰਟਰਨਲ ਪਾਈਲਸ ਕਹਿੰਦੇ ਆ, ਜਿਹੜੇ ਬਾਹਰ ਹੋ ਜਾਂਦੇ ਆ ਉਸ ਨੂੰ ਕਹਿੰਦੇ ਆ ਐਕਸਟਰਨਲ ਪਾਈਲਸ। ਇਸ ਤੋਂ ਇਲਾਵਾ ਇੱਕ ਸਾਈਡ ਤੇ ਅਗਰ ਇਸ ਤਰ੍ਹਾਂ ਦਾ ਸੁਰਾਖ ਬਣ ਜਾਂਦਾ ਹੈ ਜਿਸ ਨੂੰ ਫਿਸਟੂਲਾ, ਜਿਹਨੂੰ ਪੰਜਾਬੀ 'ਚ ਆਪਾਂ ਭਗੰਦਰ ਕਿਹਾ ਜਾਂਦਾ, ਉਸ ਦਾ ਵੀ ਰੂਪ ਧਾਰਨ ਭਿਅੰਕਰ ਹੋ ਰਿਹਾ ਅੱਜ ਕੱਲ੍ਹ। ਇਹਨਾਂ ਚੀਜ਼ਾਂ ਤੋਂ ਬਚਣ ਲਈ ਆਪਾਂ ਨੂੰ ਫਰੂਟਸ, ਵੈਜੀਟੇਬਲਸ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰਨਾ ਚਾਹੀਦਾ ਹੈ। ਕੀ ਨਹੀਂ ਖਾਣਾ ਚਾਹੀਦਾ ਦੋਸਤੋ, ਅਗਰ ਆਪਾਂ ਗੱਲ ਕਰੀਏ ਤਾਂ ਸਾਨੂੰ ਤਲਿਆ ਹੋਇਆ, ਭੁੰਨਿਆ ਹੋਇਆ ਜ਼ਿਆਦਾ ਸੇਵਨ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਤਲਿਆ ਹੋਇਆ ਭੋਜਨ ਹੈਗਾ, ਫਰਾਈਡਸ ਹੈਗਾ ਜਾਂ ਫਰੈਂਚ ਫਰਾਈਜ਼ ਕਹਿ ਦਿਓ ਜਾਂ ਜਿੰਨਾ ਵੀ ਫਾਸਟ ਫੂਡ ਹੈ, ਉਹ ਆਇਲ ਜਿਹੜਾ ਹੁੰਦਾ ਉਹ ਬਾਰ-ਬਾਰ ਗਰਮ ਕੀਤਾ ਜਾ ਰਿਹਾ, ਜਿਸ ਦੇ ਨਾਲ ਇਹ ਪ੍ਰੋਬਲਮ ਖੜੀ ਹੁੰਦੀ ਹੈ। ਇਸ ਤੋਂ ਬਚਣ ਦੇ ਲਈ ਅਗਰ ਬਹੁਤ ਜ਼ਿਆਦਾ ਮਨ ਕਰਦਾ, ਮਹੀਨੇ ਦੋ ਮਹੀਨੇ ਬਾਅਦ ਘਰ ਦੇ ਵਿੱਚ ਇੱਕ ਸਿੰਪਲ ਆਪ ਤੇਲ 'ਚ ਉਬਾਲ ਕੇ, ਤੁਸੀਂ ਘਰੇ ਤੇਲ 'ਚ ਤਲ ਕੇ, ਸੌਰੀ ਤੇਲ 'ਚ ਤਲ ਕੇ ਤੁਸੀਂ ਆਪ ਖਾ ਸਕਦੇ ਹੋ, ਲੇਕਿਨ ਬਾਹਰਲੇ ਫੂਡ ਆਪਾਂ ਨੂੰ ਅਵੋਇਡ ਕਰਨਾ ਚਾਹੀਦਾ। ਇਹ ਉਹਨਾਂ ਲੋਕਾਂ ਨੂੰ ਜ਼ਿਆਦਾ ਹੁੰਦਾ ਜਿਨ੍ਹਾਂ ਦੀ ਜ਼ਿਆਦਾਤਰ ਸਿਟਿੰਗ ਜੌਬ ਹੈਗੀ ਹੈ, ਐਕਸਰਸਾਈਜ਼ ਨਹੀਂ ਕਰਦੇ, ਜਾਂ ਖਾਣਾ ਖਾਣ ਤੋਂ ਤੁਰੰਤ ਬਾਅਦ ਮੋਟੇ ਲੋਕ ਜਿਹੜੇ ਪੈ ਜਾਂਦੇ ਆ, ਲੇਟ ਜਾਂਦੇ ਆ, ਕਿਉਂਕਿ ਖਾਣਾ ਡਾਈਜੈਸ਼ਨ ਪ੍ਰੋਪਰ ਨਹੀਂ ਹੁੰਦਾ, ਜਿਸ ਨਾਲ ਇਹ ਪਾਈਲਸ ਦੀ ਪ੍ਰੋਬਲਮ ਆਉਂਦੀ ਹੈ।
ਇੱਕ ਸਰਵੇ 'ਚ ਦੇਖਿਆ ਗਿਆ ਕਿ ਗਿਆਰਾਂ ਪਰਸੈਂਟ ਡਰਾਈਵਰ ਭਰਾਵਾਂ ਨੂੰ ਵੀ ਇਹ ਪ੍ਰੋਬਲਮ ਆਉਂਦੀ ਹੈ। ਜਿਹੜੇ ਟਰੱਕ ਡਰਾਈਵਰ ਹੁੰਦੇ ਨੇ, ਬੱਸ ਡਰਾਈਵਰ ਨੇ, ਉਹਨਾਂ ਨੂੰ ਵੀ ਬੈਠਣ ਦੇ ਵਿੱਚ ਦਿੱਕਤ ਆਉਂਦੀ ਹੈ ਔਰ ਜਦੋਂ ਬੈਠਦੇ ਨੇ, ਬੈਠੇ ਬੈਠੇ ਉਹਨਾਂ ਦੀ ਸਿਟਿੰਗ ਹੁੰਦੀ ਹੈ, ਉਹਨਾਂ ਨੂੰ ਵੀ ਪਾਇਲਸ ਦੀ ਪ੍ਰੋਬਲਮ ਆਉਂਦੀ ਹੈ। ਗਰਮ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ ਦੋਸਤੋ। ਜੇ ਮੈਂ ਗੱਲ ਕਰਾਂ ਕਿ ਮਿਰਚ ਮਸਾਲੇ ਔਰ ਮਿਰਚ ਸਪੈਸ਼ਲੀ ਇਸ ਦੇ ਲਈ ਬਹੁਤ ਜ਼ਿਆਦਾ ਖਤਰਨਾਕ ਹੈ ਔਰ ਇਸ ਦੇ ਨਾਲ ਕੀ ਹੈ, ਸਾਨੂੰ ਜਲਨ ਹੁੰਦੀ ਹੈ। ਜਦੋਂ ਜਲਨ ਹੁੰਦੀ ਹੈ, ਅੰਦਰ ਜਿਹੜਾ ਜ਼ਖਮ ਹੁੰਦਾ ਹੈ ਔਰ ਅੰਦਰ ਪ੍ਰੈਸ਼ਰ ਬਿਲਡ ਅਪ ਹੁੰਦਾ, ਜਿਸ ਦੇ ਨਾਲ ਅੰਦਰ ਜਿਹੜੀ ਹੈ ਏਨਸ ਦੀ ਜਿਹੜੀ ਆਰਟਰੀਜ਼ ਆਂਦੀ ਹੈਗੀ, ਉਹ ਫੁੱਲ ਜਾਂਦੀ ਹੈ, ਜਿੱਥੇ ਕਿ ਬਲੀਡਿੰਗ ਵੀ ਹੁੰਦੀ ਹੈ, ਖੂਨੀ ਬਵਾਸੀਰ ਪੰਜਾਬੀ 'ਚ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਇਸ ਤੋਂ ਬਚਣ ਲਈ ਸਾਨੂੰ ਮਿਰਚ ਦਾ ਔਰ ਹੈਵੀ ਮਸਾਲੇ ਦਾ ਪਰਹੇਜ਼ ਕਰਨਾ ਚਾਹੀਦਾ। ਕਿਹੜੀਆਂ ਸਬਜ਼ੀਆਂ ਸਾਨੂੰ ਨਹੀਂ ਲੈਣੀਆਂ ਚਾਹੀਦੀਆਂ? ਸਬਜ਼ੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਜਿੱਦਾਂ ਭਿੰਡੀ, ਕਰੇਲਾ, ਅਰਬੀ ਹੈ, ਤਲ ਕੇ ਬਣਦੀਆਂ ਜਿਹੜੀਆਂ ਹਨਾ, ਅੰਜੀਰ ਹੈ, ਉਹ ਚੀਜ਼ਾਂ ਜਿਹੜੀਆਂ ਤਲ ਕੇ ਸਬਜ਼ੀਆਂ ਬਣਦੀਆਂ ਉਹ ਨਹੀਂ ਲੈਣੀਆਂ ਚਾਹੀਦੀਆਂ ਔਰ ਉਹ ਜਲਦੀ ਡਾਈਜੈਸਟ ਵੀ ਨਹੀਂ ਹੁੰਦੀਆਂ। ਦਾਲਾਂ ਵਿੱਚ ਵੀ ਦੋਸਤੋ ਮੈਂ ਦੱਸਣਾ ਚਾਹੁੰਦਾ ਸੀ, ਜਿੱਦਾਂ ਮਾਂਹ ਦੀ ਦਾਲ, ਰਾਜਮਾ, ਚਿੱਟੇ ਛੋਲੇ, ਇਹ ਵੀ ਜਲਦੀ ਡਾਈਜੈਸਟ ਨਹੀਂ ਹੁੰਦੇ, ਇਹ ਵੀ ਇਸ ਦੇ ਲਈ ਹਾਨੀਕਾਰਕ ਹੈ। ਗਰਮ ਚੀਜ਼ਾਂ ਇਸ ਦੇ ਲਈ ਨੁਕਸਾਨਦਾਇਕ ਹੈਗੀਆਂ ਦੋਸਤੋ। ਨਾਨ ਵੈਜ ਇਸ ਦੇ ਲਈ ਬਹੁਤ ਖਤਰਨਾਕ ਹੈ ਕਿਉਂਕਿ ਉਸ ਦੇ ਵਿੱਚ ਫਾਈਬਰ ਬਿਲਕੁਲ ਵੀ ਨਹੀਂ ਹੁੰਦਾ ਔਰ ਨਾ ਹੀ ਇਹ ਡਾਈਜੈਸਟ ਹੁੰਦਾ। ਨਾਨ ਵੈਜ ਦੋਸਤੋ ਵੈਸੇ ਵੀ ਆਪਾਂ ਨੂੰ ਸੇਵਨ ਨਹੀਂ ਕਰਨਾ ਚਾਹੀਦਾ ਕਿਉਂਕਿ ਉਸ ਦੇ ਵਿੱਚ ਡਾਈਜੈਸ਼ਨ ਦੀ ਪ੍ਰੋਬਲਮ ਆਉਂਦੀ ਹੈ ਔਰ ਕਿਸੇ ਜੀਵ ਹੱਤਿਆ ਨੂੰ ਮਾਰ ਕੇ ਖਾਣਾ ਕੋਈ ਬਹੁਤ ਚੰਗੀ ਗੱਲ ਨਹੀਂ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਬਵਾਸੀਰ ਦੀ ਪ੍ਰੋਬਲਮ ਦੇ ਵਿੱਚ ਕੀ ਖਾਣਾ ਚਾਹੀਦਾ ਹੈ। ਖਾਣ ਦੇ ਲਈ ਅਗਰ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਮੈਂ ਇੱਕ ਪੀਣ ਦਾ ਤੁਹਾਨੂੰ ਵਧੀਆ ਨੁਸਖਾ ਦੱਸਾਂਗਾ, ਉਹ ਹੈ ਲੱਸੀ, ਛਾਛ, ਜਿਹੜੀ ਕਿ ਬਹੁਤ ਜ਼ਿਆਦਾ ਵਧੀਆ। ਲੱਸੀ ਨੂੰ ਦੇ ਵਿੱਚ ਕਾਲੀ ਮਿਰਚ ਜਾਂ ਜੀਰਾ ਨੂੰ ਭੁੰਨ ਕੇ ਲੈਣ ਦੇ ਨਾਲ, ਕਿਉਂਕਿ ਲੱਸੀ ਦੀ ਤਸੀਰ ਠੰਡੀ ਹੁੰਦੀ ਹੈ, ਦੁਪਹਿਰ ਦੇ ਟਾਈਮ ਭੋਜਨ ਦੇ ਨਾਲ, ਭੋਜਨ ਤੋਂ ਬਾਅਦ ਲੈਣਾ ਬਵਾਸੀਰ ਲਈ ਬਹੁਤ ਜ਼ਿਆਦਾ ਲਾਭਕਾਰੀ ਹੈ। ਇਸ ਤੋਂ ਇਲਾਵਾ ਠੰਡੀਆਂ ਚੀਜ਼ਾਂ ਜਿੰਨੀਆਂ ਵੀ ਹੈਗੀਆਂ, ਜਿੰਨੀਆਂ ਰਫੇ ਨੇ, ਉਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਲਾਭਕਾਰੀ ਹੈ, ਜਿਨ੍ਹਾਂ ਚੋਂ ਇੱਕ ਮੈਂ ਨਾਂ ਲਵਾਂਗਾ ਤਾਂ ਸੇਬ। ਫਲਾਂ ਦੇ ਵਿੱਚ ਫਲਾਂ ਦੇ ਵਿੱਚ ਨਾਂ ਲਵਾਂ ਤਾਂ ਸੇਬ ਜਿਹੜਾ ਹੈਗਾ ਉਸ ਦੇ ਵਿੱਚ ਪੋਇਟਿਨ ਹੁੰਦਾ, ਜਿਹੜਾ ਕਿ ਕਨਸਟੀਪੇਸ਼ਨ ਨੂੰ ਦੂਰ ਕਰਦਾ ਔਰ ਡਾਈਜੈਸ਼ਨ ਦੇ ਵਿੱਚ, ਮੈਟਾਬੋਲਿਜ਼ਮ 'ਚ ਤੇਜ਼ ਕਰਦਾ। ਦਾਲਾਂ, ਮੂੰਗੀ ਧੋਵੀਂ ਦੀ ਦਾਲ, ਹਰੀ ਮੂੰਗੀ ਦਾਲ, ਚਨੇ ਦੀ ਦਾਲ ਇਸ ਦੇ ਵਿੱਚ ਲਾਭਕਾਰੀ ਹੈ। ਸਬਜ਼ੀਆਂ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਟਿੰਡੇ, ਰਾਮ ਤੋਰੀ ਜਿਹਨੂੰ ਆਪਾਂ ਕਹਿ ਜਾਂਦੇ, ਤੋਰਾਈ ਵੀ ਕਿਸੇ ਸਟੇਟ ਦੇ ਵਿੱਚ ਕਹਿੰਦੇ, ਤੋਰੀਆਂ ਦੀ ਜਿਹੜੀ ਤਸੀਰ ਠੰਡੀ ਹੁੰਦੀ ਹੈ, ਤੋਰੀਆਂ ਬਹੁਤ ਜ਼ਿਆਦਾ ਲਾਭਕਾਰੀ ਹੈ। ਸਾਡੇ ਬਹੁਤ ਸਤਿਕਾਰਯੋਗ ਆਂਟੀ ਜੀ ਹੈ, ਉਹ ਬਹੁਤ ਅੱਛਾ ਇਹਨੂੰ ਤੋਰੀਆਂ ਬਣਾਉਂਦੇ ਔਰ ਉਹ ਕਹਿੰਦੇ ਆ ਵੀ ਜੇ ਤੋਰੀਆਂ ਦੇਸੀ ਘੀ 'ਚ ਬਣਾਈਆਂ ਜਾਣ ਤਾਂ ਪੇਟ ਦੀਆਂ ਅੰਤੜੀਆਂ ਵਾਸਤੇ ਬਹੁਤ ਜ਼ਿਆਦਾ ਚੰਗੀਆਂ, ਕਿ ਤੋਰੀਆਂ ਆਪਾਂ ਦੇਖੀਏ ਉਹਦੀ ਸ਼ੇਪ ਵੀ ਅੰਤੜੀਆਂ ਵਰਗੀਆਂ ਲੰਬੀਆਂ ਹੁੰਦੀਆਂ, ਉਹ ਠੰਡੀਆਂ ਹੁੰਦੀਆਂ ਔਰ ਕਬਜ਼ ਲਈ ਔਰ ਬਵਾਸੀਰ ਲਈ ਬਹੁਤ ਜ਼ਿਆਦਾ ਅੱਛੀ ਹੈਗੀ ਆ। ਇਸ ਤੋਂ ਬਾਅਦ ਅਗਰ ਮੈਂ ਗੱਲ ਕਰਾਂ ਤਾਂ ਪੱਤਾ ਗੋਭੀ। ਪੱਤਾ ਗੋਭੀ ਕ੍ਰਿਸਫੋਰਸ ਵੈਜੀਟੇਬਲ ਹੈਗੀ ਆ, ਜਿਹੜੀ ਕਿ ਫਾਈਬਰ ਦੇ ਵਿੱਚ ਇਨਸੋਲਿਊਬਲ ਹੁੰਦਾ ਹੈ ਵਾਟਰ ਦੇ ਵਿੱਚ, ਲੇਕਿਨ ਇਹ ਜਿਹੜੀ ਹੈ ਭੋਜਨ ਨੂੰ ਪਚਾਉਣ 'ਚ ਬਹੁਤ ਜ਼ਿਆਦਾ ਹੈਲਪ ਕਰਦੀ ਹੈ। ਕਈ ਡਾਕਟਰਾਂ ਦਾ ਇਹ ਮੰਨਣਾ ਕਿ ਸਾਨੂੰ ਫੈਟ ਜਾਂ ਤਲੀਆਂ ਚੀਜ਼ਾਂ ਨਹੀਂ ਲੈਣੀਆਂ ਚਾਹੀਦੀਆਂ, ਲੇਕਿਨ ਆਯੁਰਵੈਦ ਕਹਿੰਦਾ ਹੈ ਕਿ ਸਵੇਰੇ ਜੂਸ, ਦੁਪਹਿਰੇ ਲੱਸੀ ਤੇ ਰਾਤ ਨੂੰ ਦੁੱਧ। ਦੁੱਧ ਪੀਣਾ ਬਹੁਤ ਜ਼ਿਆਦਾ ਲਾਭਕਾਰੀ ਹੈ, ਕਿਉਂਕਿ ਦੁੱਧ ਪੀਣ ਦੇ ਜੋ ਕਿ ਇੱਕ ਫੈਟ ਸੋਲਿਊਬਲ ਹੈ, ਜਿਹੜਾ ਕਿ ਟਾਇਲਟ ਨੂੰ, ਗੱਟ ਨੂੰ ਬਾਹਰ ਲਿਆਉਣ ਦੇ ਵਿੱਚ ਹੈਲਪ ਕਰਦਾ ਹੈ। ਇਸ ਲਈ ਸਾਨੂੰ ਦੁੱਧ ਰਾਤ ਨੂੰ ਲੈਣਾ ਅੱਛਾ ਮੰਨਿਆ ਜਾਂਦਾ ਹੈਗਾ। ਔਰ ਸਬਜ਼ੀਆਂ, ਟਿੰਡੇ, ਪੱਤਾ ਗੋਭੀ, ਮਟਰ, ਹਰੀਆਂ ਸਬਜ਼ੀਆਂ ਸਾਰੀਆਂ ਹੀ ਇਸ ਲਈ ਬਹੁਤ ਜ਼ਿਆਦਾ ਲਾਭਕਾਰੀ ਹੈ। ਹੁਣ ਆਪਾਂ ਅਗਰ ਆਪਾਂ ਗੱਲ ਕਰੀਏ ਕਿ ਪੱਤਾ ਗੋਭੀ ਦੇ ਵਿੱਚ ਗਲਾਈਕੋਸਾਈਡਪਿਨ ਨਾਮ ਦਾ ਇੱਕ ਤੱਤ ਪਾਇਆ ਜਾਂਦਾ ਹੈ, ਜਿਹੜਾ ਕਿ ਪੱਤਾ ਗੋਭੀ ਖਾਣ ਦੇ ਨਾਲ ਸਪੈਸ਼ਲੀ ਤੌਰ ਤੇ ਬਵਾਸੀਰ ਨੂੰ ਲਾਭ ਹੁੰਦਾ ਹੈ। ਹੁਣ ਮੈਂ ਹੋਮ ਰੈਮਡੀਜ਼ ਦੀ ਗੱਲ ਕਰਦਾ ਦੋਸਤੋ। ਮੰਦਿਰ ਦੇ ਕਿਸੇ ਇੱਕ ਦੁਕਾਨਾਂ ਦੇ ਆਪਾਂ ਜਾਂਦੇ ਆ ਤਾਂ ਉੱਥੋਂ ਆਪਾਂ ਨਾਰੀਅਲ ਲੈ ਕੇ ਆਣਾ ਸਾਬਤੇ, ਔਰ ਮੰਦਿਰ ਦੇ ਬਾਹਰ ਨਾਰੀਅਲ ਛਿੱਲ ਕੇ ਜਿਹੜਾ ਰੱਖਿਆ ਹੁੰਦਾ ਉਸ ਨੂੰ ਬਾਹਰ ਉੱਪਰ ਛੱਤ ਤੇ ਲਿਜਾਣਾ, ਤਾਂ ਉਸ ਨੂੰ ਅੱਗ ਲਗਾ ਕੇ ਜਦੋਂ ਉਸ ਨੂੰ ਉਹਦੇ ਵਿੱਚੋਂ ਰਾਖ ਬਣਦੀ ਹੈ, ਉਹ ਰਾਖ ਨੂੰ ਮੋਟੇ ਕੱਪੜੇ 'ਚ ਛਾਣ ਲੈਣਾ ਔਰ ਉਸ ਦਾ ਤੁਸੀਂ ਲੱਸੀ ਦੇ ਵਿੱਚ ਪਾ ਕੇ ਸੇਵਨ ਕਰਨ ਨਾਲ ਵੀ ਬਵਾਸੀਰ ਠੀਕ ਹੁੰਦੀ ਹੈ। Neurotherapy ਦਾ ਇੱਕ ਬਹੁਤ ਅੱਛਾ ਪੁਆਇੰਟ ਹੈ ਜਿਸ ਨੂੰ ਟ੍ਰਾਇੰਗਲ ਪੁਆਇੰਟ ਕਿਹਾ ਜਾਂਦਾ ਹੈ। ਇਹ ਮੈਂ ਤੁਹਾਨੂੰ ਹੁਣੇ ਸਿਖਾਵਾਂਗਾ, ਇਸ ਦਾ ਕਰਨਾ ਹੈਗਾ। ਪੇਟ ਦੀਆਂ ਸਭ ਤਰ੍ਹਾਂ ਦੀਆਂ ਬਿਮਾਰੀਆਂ ਲਈ ਇੱਕ ਪ੍ਰੋਡਕਟ ਆਂਦਾ ਸਾਡਾ, ਹਿਮਜਾਈਮ ਪ੍ਰੋਡਕਟ ਹੈ। ਉਹ ਬਹੁਤ ਜ਼ਿਆਦਾ ਆਯੁਰਵੈਦਿਕ ਸਪਲੀਮੈਂਟ ਹੈ, ਕੋਈ ਅੰਗਰੇਜ਼ੀ ਦੇਸੀ ਦਵਾਈ ਨਹੀਂ ਹੈ। ਇਸ ਦੇ ਵਿੱਚ ਹਰੜ, ਬਹੇੜ, ਨਾਗੜ, ਮੁੱਥਾ, ਜੀਰਾ, ਪਿਪਲੀ ਆਦਿ ਪਾਇਆ, ਜਿਹੜਾ ਕਿ ਬਵਾਸੀਰ ਲਈ ਬਹੁਤ ਜ਼ਿਆਦਾ ਲਾਭਕਾਰੀ ਹੈ। ਬਹੁਤ ਬਹੁਤ ਧੰਨਵਾਦ।
Neurotherapy ਦਾ ਇਹ ਟ੍ਰਾਇੰਗਲ ਪੁਆਇੰਟ ਲੈਣ ਦੇ ਨਾਲ ਔਰ ਥਾਈਮਸ ਚੈਸਟ, ਜਿਨ੍ਹਾਂ ਨੂੰ ਬਵਾਸੀਰ ਹੋਵੇ ਉਹ ਥਾਈਮਸ ਚੈਸਟ ਔਰ ਟ੍ਰਾਇੰਗਲ ਪੁਆਇੰਟ ਲੈਣ ਦੇ ਨਾਲ ਬਵਾਸੀਰ ਦੀ ਪ੍ਰੋਬਲਮ ਨੂੰ ਲਾਭ ਮਿਲਦਾ ਹੈ। ਇਹ ਟ੍ਰਾਇੰਗਲ ਪੁਆਇੰਟ ਹੈ ਏਨਸ ਦੇ ਬਿਲਕੁਲ ਸਾਈਡ ਤੇ, ਇੱਕ, ਦੋ, ਤਿੰਨ, ਦੁਬਾਰਾ ਇੱਕ, ਦੋ, ਤਿੰਨ। ਵੀ ਸ਼ੇਪ ਦੇ ਵਿੱਚ ਇਹ ਪੁਆਇੰਟ ਦੇਣਾ ਹੈਗਾ। ਅਗਰ ਵੀ ਸ਼ੇਪ 'ਚ ਦਿੰਦੇ ਹੈਗੇ ਆ, ਇਸ ਜਗ੍ਹਾ ਤੇ ਇਹਨਾਂ ਦੇ ਬਰਾਬਰ ਇੱਕ, ਦੋ ਔਰ ਤਿੰਨ, ਇਹ ਤਿੰਨ ਵਾਰੀ ਪੁਆਇੰਟ ਦੇਣ ਦੇ ਨਾਲ ਬਵਾਸੀਰ ਦੀ ਪ੍ਰੋਬਲਮ ਠੀਕ ਹੁੰਦੀ। ਧੰਨਵਾਦ।